ਪਿਆ, ਸੋਈ ਨਿਭਿਆ ਸਾਥ। ਕਬੀਰ ਮਨ ਜਾਣੈ ਸਭ ਬਾਤ, ਜਾਣਤੇ ਔਗਣ ਕਰੈ। ਕਾਲੇ ਕੀ ਤੁਸ ਲਾਤ, ਹਾਥ ਦੀਪ ਹੂਏ ਪਰੈ। ਕਬੀਰ ਲਾਗੀ ਪ੍ਰੀਤ ਸੁਜਾਨ ਸਿਉ, ਵਰਜੈ ਲੋਕ ਅਜਾਨ। ਤਾਂ ਸਿਉ ਟੂਟੇ ਕਿਉ ਬਣੈ, ਜਾ ਕੇ ਜੀ ਪ੍ਰਾਨ। ਕਬੀਰ ਕੂਕੇ ਮੰਡਪ ਹੇਤ ਕਰ, ਕਾਹੇ ਮਰੋ ਸਵਾਰ। ਕਾਰਜ ਸਾਢੇ ਤੀਨ ਹੱਥ, ਘੜੀ ਤਾਂ ਪੌਣੇ ਚਾਰ। ਕਬੀਰ ਜੋ ਮੈਂ ਚਿਤਵੋ ਨਾ ਕਰੈ, ਕਿਆ ਮੇਰੇ ਚਿਤਵੇ ਹੋਏ। ਆਪਣਾ ਚਿਤਵਿ ਹਰ ਕਰੈ, ਜੋ ਮੇਰੇ ਚਿਤ ਨ ਹੋਏ। ਮਹੱਲਾ ਤੀਜਾ। ਚਿੰਤਾ ਪੇ ਆਪ ਕਰਾਇਸੀ, ਅਚਿੰਤ ਵੀ ਆਪੇ ਦੇ। ਨਾਨਕ ਸੋ ਸਲਾਹੀਐ, ਜੇ ਸਭਨਾ ਸਾਰ ਕਰੇ। ਮਹੱਲਾ ਪੰਜਵਾਂ। ਕਬੀਰ ਰਾਮ ਨ ਚਿਤਿਓ, ਫਿਰਿਆ ਲਾਲਚ ਮਾਹੇ। ਪਾਪ ਕਰੰਤਾ ਮਰ ਗਿਆ, ਔਧ ਪੁਨੀ ਖਿਨ ਮਾਹੇ। ਕਬੀਰ ਕਾਇਆ ਕਾਚੀ ਕਾਰਲੀ, ਕੇਵਲ ਕਾਚੀ ਧਾਤ। ਸਾਬਤ ਰਖੇ ਤਾਂ ਰਾਮ ਭਜ, ਨਹੀਂ ਤਾਂ ਬੇਠੀ ਬਾਤ। ਕਬੀਰ ਕੇਸੋ ਕੇਸੋ ਕੂਕੀਐ, ਨਾ ਸੋਹੀਐ ਆਸਾਰ। ਰਾਤ ਦਿਵਸ ਕੇ ਕੂਕਣੇ, ਕਬਹੂ ਕੇ ਸੁਣੈ ਪੁਕਾਰ। ਕਬੀਰ ਕਾਇਆ ਕਜਲੀ ਬਣ ਪਿਆ, ਮਨ ਕੁੰਚਰ ਮਾਇਆ ਮੰਤ। ਅੰਕਸ ਗਿਆਨ ਰਤਨ ਹੈ, ਖੇਵਟ ਬਿਰਲਾ ਸੰਤ। ਕਬੀਰ ਰਾਮ ਰਤਨ ਮੁਖ ਕੋਤਰੀ, ਬਾਹਰ ਅੱਗੈ ਖੋਲ। ਕੋਈ ਆਏ ਮਿਲੈ ਗੁਰੂ ਬਾਕੀ, ਲੇਖੋ ਮਹਿੰਗੇ ਮੋਲ। ਕਬੀਰ ਰਾਮ ਨਾਮ ਜਾਣਿਓ ਨਹੀਂ, ਪਾਲਿਓ ਕਟਕ ਕੁਟੰਬ। ਧੰਦੇ ਹੀ ਮੈਂ ਮਰ ਗਇਓ, ਬਾਹਰ ਭਈ ਨਾ ਬੰਬ। ਕਬੀਰ ਆਖੇ ਤੇਰੇ ਮਟੁਕੇ, ਪਲ ਪਲ ਗਈ ਵਿਹਾਈ। ਮਨ ਜੰਜਾਲ ਨ ਛੂਟਈ, ਜਬ ਦੀ ਆਤਮਾ ਮਾਇ ਆਈ। ਕਬੀਰ ਤਰਵਰ ਰੂਪੀ ਰਾਮ ਹੈ, ਫਲ ਰੂਪੀ ਬੈਰਾਗ। ਛਾਇਆ ਰੂਪੀ ਸਾਧ ਹੈ, ਜਿਨ ਤਜਿਆ ਬਾਦ ਵਿਵਾਦ। ਕਬੀਰ ਐਸਾ ਬੀਜ ਬੋਏ, 12 ਮਾਸ ਫਲੰਤ। ਸੀਤਲ ਛਾਇਆ ਗਹਿ ਫਲ, ਪੰਖੀ ਕੇਲ ਕਰੰਤ। ਕਬੀਰ ਦਾਤਾ ਤਰਵਰ ਦਇਆ, ਫਲ ਉਪਕਾਰੀ ਜੀਵੰਤ। ਪੰਖੀ ਚਲੇ ਦਿਸਾਵਰੀ, ਬਿਰਖਾਂ ਸੋ ਫਲ ਫਲੰਤ। ਕਬੀਰ ਸਾਧੂ ਸੰਗ ਪ੍ਰਾਪਤੀ, ਲਿਖਿਆ ਹੋਏ ਲਿਲਾਟ। ਮੁਕਤ ਪਦਾਰਥ ਪਾਈਐ, ਠਾਕ ਨ ਅਵਘਟ ਘਾਟ। ਕਬੀਰ ਏਕ ਘੜੀ ਆਧੀ ਘੜੀ, ਆਧੀ ਹੂੰ ਤੇ ਆਧ। ਭਗਤਨ ਸੇਤੀ ਗੋਸ਼ਟੇ, ਜੋ ਕੀਨੇ ਸੋ ਲਾਭ। ਕਬੀਰ ਭਾਂਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਨੀ ਖਾਹੇ। ਤੀਰਥ ਵਰਤ ਨੇਮ ਕੀਏ, ਤੇ ਸਭੈ ਰਸਾਤਲ ਜਾਹੇ। ਨੀਚੇ ਲੋਇਨ ਕਰ ਰਹੋ, ਲੈ ਸਾਜਨ ਘਟ ਮਾਹੀ। ਸਭ ਰਸ ਖੇਲੋ ਪੀ ਸੋ, ਕਿਸੀ ਲਖਾਵਹੁ ਨਾਹੀ। ਆਠ ਜਾਮ 64 ਘੜੀ, ਤੋਇ ਨਿਰਖਤ ਰਹੈ ਜੀਉ। ਨੀਚੇ ਲੋਇਨ ਕਿਉ ਕਰਹੁ, ਸਭ ਘਟ ਦੇਖੋ ਪੀਓ। ਸੁਣ ਸਖੀ, ਪੀ ਮੈਂ ਜੀਉ ਵਸੈ, ਜੀ ਮੈਂ ਵਸੈ ਕੇ ਪੀਓ। ਜੀਉ ਪੀਓ ਬੂਝਹੁ ਨਹੀਂ, ਘਟ ਮੈਂ ਜੀਉ ਕੇ ਪੀਓ। ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਅਰਜ ਉਰਜ ਕੈ ਪੰਜ ਮੁਆ, ਚਾਰੋ ਵੇਦੋਂ ਮਾਹੀ। ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨਾ ਜਾਈ। ਕਹੇ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੈ ਖਾਈ। ਕਬੀਰ ਜੋ ਤੋ ਸਾਧ ਬ੍ਰਹਮ ਕੀ, ਸੀਸ ਕਾਟ ਕਰ ਕੋਈ। ਖੇਲਤ ਖੇਲਤ ਹਾਲ ਕਰ, ਜੋ ਕਿਛ ਹੋਏ ਤਾਂ ਹੋਈ। ਕਬੀਰ ਜੋ ਤੋ ਸਾਧ ਬ੍ਰਹਮ ਕੀ, ਪਾਕੇ ਸੇਤੀ ਖੇਲਾ। ਕਾਚੀ ਸਰਸੋਂ ਪੇਲ ਕੈ, ਨਾ ਖਲ ਭਈ ਨਾ ਤੇਲ।
ਢੂੰਡਤ ਡੋਲਹਿ ਅੰਧ ਗਤ, ਅਰ ਚੀਨਤ ਨਾਹੀ ਸੰਤ। ਕਹਿ ਨਾਮਾ ਕਿਉ ਪਾਈਐ, ਬਿਨ ਭਗਤ ਹੋਂ ਭਗਵੰਤ। ਹਰ ਸੋ ਹੀਰਾ ਛਾਡ ਕੈ, ਕਰੇ ਆਨ ਕੀ ਆਸ। ਤੇ ਨਰ ਦੋਜ਼ਖ ਜਾਏਂਗੇ, ਸਤ ਭਾਖੈ ਰਵਿਦਾਸ। ਕਬੀਰ ਜੋ ਗ੍ਰਿਹੁ ਕਰੇ ਤਾਂ ਧਰਮ ਕਰ, ਨਾਹੀ ਤਾਂ ਕਰ ਬੈਰਾਗ। ਬੈਰਾਗੀ ਬੰਧਨ ਕਰੈ, ਤਾਂ ਕੋ ਬਡੋ ਅਭਾਗ। ਸ਼ਲੋਕ ਸੇਖ ਫਰੀਦ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨਗਰ ਨਿਵਾਸੀ ਗੁਰਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਇਸ ਵੇਲੇ ਜੋ ਜਿਨ੍ਹਾਂ ਦੇ ਘਰ ਗੁਰੂ ਪਾਤਸ਼ਾਹ ਨੇ ਦੁੱਧ ਦੀ ਦਾਤਾਂ ਬਖਸ਼ੀਆਂ ਹਨ, ਉਹ ਭਾਈ ਥੋੜ੍ਹੇ ਜਿਹੇ ਥੋੜ੍ਹਾ ਬਹੁਤ ਚੋਂ ਬਹੁਤਾ ਦੁੱਧ ਖੀਰ ਵਾਸਤੇ ਦੁੱਧ ਪਹੁੰਚਾਉਣ ਦੀ ਕਿਰਪਾਲਤਾ ਕਰੋ ਇਸ ਵੇਲੇ। ਫਿਰ ਬੇਨਤੀ ਕਰਦੇ ਆ ਕਿ ਜਿਨ੍ਹਾਂ ਦੇ ਘਰ ਗੁਰੂ ਪਾਤਸ਼ਾਹ ਨੇ ਦੁੱਧ ਦੀਆਂ ਦਾਤਾਂ ਬਖਸ਼ੀਆਂ ਹਨ, ਉਹ ਭਾਈ ਦੁੱਧ ਖੀਰ ਵਾਸਤੇ ਇਸ ਵੇਲੇ ਪਹੁੰਚਾਉਣ ਦੀ ਕਿਰਪਾਲਤਾ ਕਰੋ। ਸੇਵਾਦਾਰ ਵੀ ਛੇਤੀ ਤੋਂ ਛੇਤੀ ਹੋਰ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਨ ਹੱਥੀ ਝੋਲ ਕੈ, ਕੈ ਕਰ ਲੱਗੈ ਧਾਈ। ਵਲ ਹੋ ਨਿੱਕੀ ਪੁਰਸਲਾਤ, ਕੰਨੀ ਨ ਸੋਹਣੀ ਆਈ। ਫਰੀਦਾ ਕਿੜੀ ਪਵੰਦਈ, ਖਰੈ ਨ ਆਪ ਮੁਹਾਈ। ਫਰੀਦਾ ਦਰ ਦਰਵੇਸੀ ਕਾਠੜੀ, ਚੱਲਾਂ ਦੁਨੀਆ ਭਤ। ਬੰਨ ਉਠਾਈ ਪੋਟਲੀ, ਕਿਥੈ ਵੰਜੈ ਧਤ। ਕਿਜ ਨਾ ਬੁਝੈ, ਕਿਜ ਨਾ ਸੁਝੈ, ਦੁਨੀਆ ਦੂਜੀ ਭਾਈ। ਸਾਈਂ ਮੇਰਾ ਚੰਗਾ ਕੀਤਾ, ਨਾਹੀ ਤਾਂ ਆਪੇ ਗਈਆਂ ਆਈ। ਫਰੀਦਾ ਜੇ ਜਾਣਾ ਤਿਲ ਥੋਰੜੇ, ਸੰਮਲ ਬੁੱਕ ਭਰੀ। ਜੇ ਜਾਣਾ ਸਭ ਨਟੜਾ, ਤਾਂ ਥੋੜਾ ਮਾਨ ਕਰੀ। ਜੇ ਜਾਣਾ ਲੜ ਛਿਜਣਾ, ਪੀਟੀ ਪਾਈ ਗੰਢ। ਤੈ ਜੇਵਡ ਮੈਂ ਨਾਹਿ ਕਉ, ਸਭ ਜਗ ਹੰਢ। ਫਰੀਦਾ ਜੇ ਤੂੰ ਅਕਲ ਲਤੀਫਾ, ਕਾਲੇ ਲੇਖ ਨਾ ਲੇਖਾ। ਆਪ ਅੜੇ ਗਿਰੀਵਾਨ ਮੈਂ, ਸਿਰ ਨੀਵਾਂ ਕਰ ਦੇਖ। ਫਰੀਦਾ ਜੋ ਤੈ ਮਾਰਨ ਮੁਕੀਆਂ, ਤਿਨ੍ਹਾ ਨ ਮਾਰੇ ਘੁੰਮਾ। ਆਪਨੜੈ ਕਰ ਜਾਈਐ, ਪੈਰ ਤਿਨਾ ਦੇ ਚੁੰਮਾ। ਫਰੀਦਾ ਜਾਂ ਤੂੰ ਖੱਟਣ ਵੇਲ, ਤਾਂ ਤੂੰ ਰਤਾ ਦੁਨੀ ਸਿਉ। ਮਰਗ ਸਬਾਈ ਮੀਹੀ, ਜਾਂ ਭਰਿਆ ਤਾਂ ਲੱਦਿਆ। ਦੇਖ ਫਰੀਦਾ ਜੋ ਥੀਆ, ਦਾੜ੍ਹੀ ਹੋਈ ਭੂਰਾ। ਅਗੋਂ ਨੇੜੇ ਆਇਆ, ਪਿੱਛਾ ਰਹਿਆ ਦੂਰ। ਦੇਖ ਫਰੀਦਾ ਜੇਤੀਆ ਸ਼ੱਕਰ ਹੋਈ ਵਿਛਾ। ਸਾਈਂ ਬਾਝੋਂ ਆਪਣੇ ਵੇਦਨ ਕਹੀਐ ਕਿਸਾ। ਫਰੀਦਾ ਅੱਖੀਂ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨਾ। ਸਾਗ ਪਕੰਦੀ ਆਈਆ, ਹੋਰ ਕਰਿੰਦੀ ਵੰਨਾ। ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਕੋਈ। ਕਰ ਸਾਈਂ ਸਿਉ ਪਿਰਹੜੀ, ਰੰਗ ਨਵੇਲੇ ਹੋਈ। ਮਹੱਲਾ ਤੀਜਾ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿਤ ਕਰੇ। ਆਪਣਾ ਲਾਇਆ ਪਿਰਮ ਨ ਲਗਈ, ਜੇ ਲੋਚੈ ਸਭ ਕੋ ਹੋਈ। ਇਹੋ ਪਿਰਮ ਪਿਆਲਾ ਖਸਮ ਕਾ, ਜੈ ਭਾਵੈ ਤਾਂ ਦੇ। ਫਰੀਦਾ ਜਿਨ ਲੋਇ ਜਗ ਮੋਹਿਆ, ਸੇ ਲੋਇਣ ਮੈਂ ਡਿਠਾ। ਕੱਜਲ ਰੇਤ ਨਾ ਸਹਿੰਦਿਆਂ, ਸੇ ਪੰਖੀ ਸੋਇ ਬੈਠਾ। ਫਰੀਦਾ ਕੂ ਕਹਿੰਦਿਆਂ, ਉੱਚਾ ਕਹਿੰਦਿਆਂ, ਮੱਤੀ ਦੇਂਦਿਆਂ ਨਿਤ। ਜੋ ਸ਼ੈਤਾਨ ਮੰਝਾਇਆ, ਸੇ ਕਿਤ ਫੇਰੇ ਚਿੱਤ। ਫਰੀਦਾ ਥੀਓ ਪੰਬਾਰੀ ਦਬ, ਜੇ ਸਾਈਂ ਲੋੜੇ ਸਭ। ਇਕ ਛਿਜੇ ਪਿਆਲ ਤਾੜੀਐ, ਤਾਂ ਸਾਈਂ ਲੈ ਦਰ ਵਾੜੀਐ। ਫਰੀਦਾ ਖਾਕ ਨਾ ਨਿੰਦੀਐ, ਖਾਕੂ ਨ ਕੋਈ। ਜੀਵਦਿਆਂ ਪੈਰਾਂ ਤਲੈ, ਮੋਇਆਂ ਉੱਪਰ ਹੋਈ। ਫਰੀਦਾ ਜਾ ਲੱਭਤ ਨੇਹੁ, ਕਿਆ ਲੱਭਤ ਕੂੜੈ ਨੇਹੁ। ਕਿਚਰ ਝੱਤ ਲੰਘਾਈਐ, ਛੱਪਰ ਤੁਟੈ ਮੇਹੁ। ਫਰੀਦਾ ਜੰਗਲ ਜੰਗਲ ਕਿਆ ਭਵਹਿ, ਬਣ ਕੰਡਾ ਮੋਰਹੀ। ਵਸੀ ਰੱਬ ਹਿਆਲੀਐ, ਜੰਗਲ ਕਿਆ ਢੁੰਢੇਈ। ਫਰੀਦਾ ਇੰਨੀ ਨਿੱਕੀ ਜੰਗੀਐ, ਫਲ ਡੂੰਗਰ ਭਇਓ ਮਾ। ਅੱਜ ਫਰੀਦੈ ਊਜੜਾਂ, ਸੈ ਕੋਹਾਂ ਥੀਉ ਮਾ। ਫਰੀਦਾ ਰਾਤੀ ਵੰਡੀਆਂ, ਧੁਖ ਧੁਖ ਉਠਣ ਪਾਸ। ਧਿਗ ਤਿਨਾ ਦਾ ਜੀਵਿਆ, ਜਿਨ੍ਹਾਂ ਵਿਡਾਣੀ ਆਸ। ਫਰੀਦਾ ਜੇ ਮੈਂ ਹੁੰਦਾ ਵਾਰਿਆ, ਮਿੱਤਾ ਆਇਣਿਆ। ਹੇੜੈ ਗਲੈ ਮੰਜੀ ਡਜਾਂ, ਉੱਪਰ ਅੰਗਾਰਾਂ। ਫਰੀਦਾ ਲੋੜੈ ਦਾਖ ਵਿਜਉਣੀਆਂ, ਕਿੱਕਰ ਬੀਜੈ ਜੱਟ। ਹੰਢੈ ਓਨਾ ਕਤਾਇਂਦਾ, ਪੈਧੈ ਲੋੜੈ ਪੱਟ। ਫਰੀਦਾ ਕਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇਹੁ। ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਤੁਟੈ ਨੇਹੁ। ਭਿੱਜੋ ਸਿੰਜੋ ਕੰਬਲੀ, ਅਗਹਿ ਵਰਸੋ ਮੇਹੁ। ਜਾਏ ਮਿਲਾਂ ਤਿਨ ਸੱਜਣਾ, ਤੁਟਹੁ ਨਾਹੀ ਨੇਹੁ। ਫਰੀਦਾ ਮੈਂ ਭੁਲਾਵਾ ਪੱਗ ਦਾ, ਮਤ ਮੈਲੀ ਹੋਏ ਜਾਈ। ਗਹਿਲਾ ਰੂਹ ਨਾ ਜਾਣਈ, ਸਿਰ ਭੀ ਮਿੱਟੀ ਖਾਈ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਉ ਮਾਂਝਾ ਦੁੱਧ। ਸਭੇ ਵਸਤੂ ਮਿੱਠੀਆਂ, ਰੱਬ ਨਾ ਬੁੱਝਣ ਤੁਧ। ਫਰੀਦਾ ਰੋਟੀ ਭੀ ਕਾਠ ਕੀ, ਲਾਵਣ ਮੇਰੀ ਭੁੱਖ। ਜਿਨ੍ਹਾਂ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ। ਰੁੱਖੀ ਸੁੱਕੀ ਖਾਏ ਕੈ, ਠੰਡਾ ਪਾਣੀ ਪੀਓ। ਫਰੀਦਾ ਦੇਖ ਪਰਾਈ ਚੋਪੜੀ, ਨਾ ਤਰਸਾਏ ਜੀਉ। ਅੱਜ ਨਾ ਸੁੱਤੀ ਕੰਤ ਸਿਉ, ਅੰਗ ਮੁੜੇ ਮੁੜ ਜਾਈ।
ਜਾਏ ਪੁੱਛੋ ਦੁਹਾਗਣੀ, ਤੁਮ ਕਿਉ ਰੈਣ ਵਿਹਾਈ। ਸਹੁਰੈ ਢੋਈ ਨਾਲ ਹੈ, ਪਈਐ ਨਾਹੀ ਥਾਉ। ਇਰ ਬਾਤੜੀ ਨਾ ਪੁਛਈ, ਧਨ ਸੁਹਾਗਣ ਨਾਉ। ਸਹੁਰੈ ਪਈਐ ਕੰਤ ਕੀ, ਕੰਤ ਅਗੰਮ ਅਥਾਹ। ਨਾਨਕ ਸੋ ਸੁਹਾਗਣੀ, ਜੋ ਭਾਵੈ ਬੇਪਰਵਾਹ। ਨਾਤੀ ਧੋਤੀ ਸਭਈ, ਸੁੱਤੀ ਜਾਏ ਨਿਚਿੰਦਾ। ਫਰੀਦਾ ਰਹੀ ਸੋ ਬੇੜੀ ਹਿੰਗਦੀ, ਗਏ ਕਥੂਰੇ ਗੰਧ। ਜੋਬਨ ਜਾਂਦੇ ਨਾ ਡਰਾਂ, ਜੇ ਸਹਿ ਪ੍ਰੀਤ ਨਾ ਜਾਈ। ਫਰੀਦਾ ਕੀਤੀ ਜੋਬਨ ਪ੍ਰੀਤ ਬਿਨਾ, ਸੁੱਕ ਗਏ ਕੁਮਲਾਈ। ਫਰੀਦਾ ਚਿੱਤ ਖਟੋਲਾ ਬਾਣ ਦੁਖ, ਵਿਰਹਿ ਵਿਛਾਵੜ ਲੇਵ। ਇਹੋ ਹਮਾਰਾ ਜੀਵਣਾ, ਤੂੰ ਸਾਹਿਬ ਸੱਚੇ ਵੇਖ। ਬਿਰਹਾ ਬਿਰਹਾ ਆਖੀਐ, ਬਿਰਹੈ ਤੂੰ ਸੁਲਤਾਨ। ਫਰੀਦਾ ਜਿਤ ਤਨ ਬਿਰਹੁ ਨ ਉਪਜੈ, ਸੋ ਤਨ ਜਾਣ ਮਸਾਣ। ਫਰੀਦਾ ਇਹ ਵਿਛ ਗੰਧਾਂ ਧਈਆਂ ਖੰਡ ਲਿਵਾੜਾ। ਇਕ ਰਹਿੰਦੇ ਰਹਿ ਗਈ, ਇਕ ਰਾਧੀ ਗਈ ਉਜਾੜ। ਫਰੀਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਾਮਾ। ਲੇਖਾ ਰੱਬ ਮੰਗੇਸੀਆਂ, ਤੂੰ ਆਇਓ ਕੇਰੇ ਕਾਮਾ। ਫਰੀਦਾ ਦਰ ਦਰਵਾਜ਼ੈ ਜਾਇ ਕੈ, ਕਿਉ ਡਿਠੋ ਘੜੀਆਲਾ। ਇਹੋ ਨਿਰਦੋਸਾਂ ਮਾਰੀਐ, ਹਮ ਦੋਸਾਂ ਦਾ ਕਿਆ ਹਾਲ। ਘੜੀਏ ਘੜੀਏ ਮਾਰੀਐ, ਪਹਿਰੀ ਲੈ ਸਜਾਈ। ਸੋ ਹੇੜਾ ਘੜੀਆਲ ਜਿਉ, ਦੁਖੀ ਰੈਣ ਵਿਹਾਈ। ਬੁੱਢਾ ਹੋਆ ਸੇਖ ਫਰੀਦ, ਕੰਬਣ ਲੱਗੀ ਦੇਹ। ਜੇ 100 ਵਰਿਆਂ ਜੀਵਣਾ, ਭੀ ਤਨ ਹੋਸੀ ਖੇਹ। ਫਰੀਦਾ ਬਾਰ ਪਰਾਇਆ ਰਸਨਾ ਸਾਈਂ ਤੁਝੈ ਨਾ ਦੇਹੀ। ਜੇ ਤੂੰ ਏਵੈ ਰਖਸੀ, ਜੀਉ ਸਰੀਰੋ ਲੇਹੀ। ਕੰਧ ਕੁਹਾੜਾ ਸਿਰ ਘੜਾ, ਬਣ ਕੈ ਸਰ ਲੋਹਾਰਾ। ਫਰੀਦਾ ਹਉ ਲੋੜੀ ਸਭ ਆਪਣਾ, ਤੂੰ ਲੋੜਹਿ ਅੰਗਿਆਰਾ। ਫਰੀਦਾ ਇਕਨਾ ਆਟਾ ਅਗਲਾ, ਇਕਨਾ ਨਾਹੀ ਲਾਉਣਾ। ਅੱਗੈ ਗਏ ਸੁਜਾਖਣ, ਚੋਟਾਂ ਖਾਸੀ ਕੌਣ। ਪਾਸ ਦਮਾਮੇ ਛਤ ਸਿਰਾ, ਭੇਰੀ ਸੰਢੋ ਰਾਡਾ। ਜਾਏ ਸੁਤੇ ਵੀਰਾਨ ਮੈਂ, ਥੀਏ ਅਤੀਮਾ ਗਾਡਾ। ਫਰੀਦਾ ਕੋਠੇ ਮੰਡਪ ਮਾੜੀਆਂ, ਉਸਾਰੇ ਦੇ ਵੀ ਗਏ। ਕੂੜਾ ਸੌਦਾ ਕਰ ਗਏ, ਗੋਰੇ ਆਏ ਪਾਏ। ਫਰੀਦਾ ਖੇਖਣ ਮੇਖਾਂ ਅਗਲੀਆਂ, ਜਿਤਨ ਕਾਈ ਮੇਖਾ। ਬਾਰੀ ਆਪੋ ਆਪਣੀ, ਚੱਲੇ ਮਸਾਇਤ ਸੇਖਾ। ਫਰੀਦਾ ਦੋਹਰੀ ਵੀ ਵਲੰਦਿਆਂ, ਮਲਕ ਬੈਠਾ ਆਈ। ਗੜ ਲੀਤਾ ਘਟ ਲੁੱਟਿਆ, ਦੀਵੜੇ ਗਿਆ ਬੁਝਾਈ। ਫਰੀਦਾ ਵੇਖ ਕਪਾੜੈ ਜੇ ਥੀਆ, ਜੇ ਸਿਰ ਥੀਆ ਤਿਲਾਹਾ। ਕੰਮਾਂ ਤੈ ਅਰ ਕਾਗਦੈ, ਕੁੰਨੇ ਕੋਇਲ ਆਹਾ। ਮੰਦੇ ਅਮਲ ਕਰਿੰਦਿਆਂ, ਇਹ ਸਜਾਏ ਤੇ ਨਾਹਾ। ਫਰੀਦਾ ਤਨ ਮਸੁੱਲਾ ਸੂਪ ਕਾਲਾ, ਦਿਲ ਕਾ ਤੀਰ ਗੁੜ ਬਾਤ। ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਫਰੀਦਾ ਰਤੀ ਰਤ ਨ ਨਿਕਲੈ, ਜੇ ਤਨ ਚੀਰੈ ਕੋਈ। ਜੋ ਤਨ ਰਤੀ ਰਤ ਸਿਉ, ਤਿਨ ਤਨ ਰਤ ਨ ਹੋਈ। ਮਹਲਾ ਤੀਜਾ। ਇਹੋ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ।
ਜੋ ਸਹਿ ਰਤੇ ਆਪਣੇ, ਤਿਤ ਤਨ ਲੋਭ ਰਤ ਨ ਹੋਈ। ਭੈ ਪਾਇਆ ਤਨ ਖੀਨ ਹੋਏ, ਲੋਭ ਰਤ ਵਿੱਚੋਂ ਜਾਈ। ਜਿਉ ਬੈਸੰਤਰ ਧਾਤ ਸੁਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਈ। ਨਾਨਕ ਤੇ ਜਨ ਸੋਹਣੇ, ਜੇ ਰਤੇ ਹਰ ਰੰਗ ਲਾਈ। ਫਰੀਦਾ ਸੋਈ ਸਰਵਰ ਢੂੰਡ ਲਹੋ, ਜਿਥੋਂ ਲੱਭੀ ਪਥ। ਛੱਪੜ ਢੂੰਡੈ ਕਿਆ ਹੋਵੈ, ਚਿੱਕੜ ਡੂਬੈ ਹੱਥ। ਫਰੀਦਾ ਨੱਢੀ ਪੰਥ ਨ ਰਾਵਿਓ, ਵੱਡੀ ਤੇ ਮੋਹਿ ਆਸ। ਧਨ ਪੁਕੇਂਦੀ ਹੋਰ ਮੇ, ਤੈ ਸਹਿ ਨਾ ਮੇਰੀ ਆਸ। ਫਰੀਦਾ ਸਿਰ ਪਲਿਆ ਦਾੜ੍ਹੀ ਪਲੀ, ਮੁੱਛਾਂ ਭੀ ਪਲੀਆਂ। ਰੇ ਮਨ ਗੈਲੇ ਬਾਵਲੇ, ਮਾਣਹਿ ਕਿਆ ਰਲੀਆਂ। ਫਰੀਦਾ ਕੋਠੇ ਧੁੱਕਣ ਕੇਤੜਾ, ਬਿਰਨੀ ਨੇ ਵਾਰ। ਜੋ ਦੇ ਲੱਦੇ ਗਾਨ ਵੇ, ਗਏ ਬਿਲਾੜ ਬਿਲਾੜ। ਫਰੀਦਾ ਕੋਠੇ ਮੰਡਪ ਮਾੜੀਆਂ, ਏਕ ਨ ਲਾਏ ਚਿੱਤ। ਮਿਟੀ ਭਈ ਅਤੋਲਵੀ, ਕੋਇ ਨ ਹੋਸੀ ਮਿੱਤ। ਫਰੀਦਾ ਮੰਡਪ ਮਾਲ ਨ ਲਾਗੇ, ਮਰਦ ਸਤਾਣੀ ਚਿੱਤ ਧਾਰਾ। ਸਾਈਂ ਜਾਏ ਸੰਭਾਲ, ਜਿਥੈ ਹੀ ਤਉ ਵੰਜਣਾ। ਫਰੀਦਾ ਜਿਨੀ ਕੰਮੀ ਨਾਹੀ ਗੁਣ, ਤੇ ਕਮੜੇ ਬੇਸਾਰ। ਮਤ ਸ਼ਰਮਿੰਦਾ ਥੀਵਈ, ਸਾਈਂ ਦੈ ਦਰਬਾਰ। ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਏ ਪਰਾਂਦ। ਦਰਵੇਸ਼ਾਂ ਨਉ ਲੋੜੀਐ, ਰੁੱਖਾਂ ਦੀ ਚੀਰਾਂਦ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ।
ਗੁਣ ਹੀ ਭਰਿਆ ਮੈਂ ਤੇਰਾ, ਲੋਕ ਕਹੈ ਦਰਵੇਸ਼। ਤਤੀ ਧੋਇ ਨਾ ਪਲਵੈ, ਜੇ ਜਲ ਟੁੱਬੀ ਦੇ। ਫਰੀਦਾ ਜੋ ਦੁਹਾਗਣ ਰੱਬ ਦੀ, ਚੂਰੇ ਦੀ ਚੂਰੇ। ਜਾਣ ਕੁਆਰੀ ਤਾਂ ਜਾਓ, ਵਿਵਾਹੀ ਤਾਂ ਮਾਮਲੇ। ਫਰੀਦਾ ਇਹੋ ਪਛੋਤਾਉ, ਵਤ ਕੁਆਰੀ ਨਾ ਥੀਐ। ਕੱਲਰ ਕੇ ਛੱਪੜੇ ਆਏ ਉਲਥੇ ਆਂਝਾ। ਚੀਂਝੂ ਨਾ ਪੀਵੈ, ਉੱਡਣ ਸੰਦੇ ਡੰਜ। ਹੰਸ ਉਡਰ ਕੋਦਰਾ ਪਿਆ, ਲੋਕ ਵਿਡਾਰਨ ਜਾਏ। ਗਹਿਲਾ ਲੋਕ ਨ ਜਾਣਦਾ, ਹੰਸ ਨਾ ਕੋਦਰਾ ਖਾਏ। ਚੱਲ ਚੱਲ ਗਈਆਂ ਪੱਕੀਆਂ, ਜਿਨੀ ਵਸਾਏ ਤਾਲਾ। ਫਰੀਦਾ ਸਰ ਭਰਿਆ ਵੀ ਚੱਲਸੀ, ਥਕੇ ਕਬਰ ਇਕਾਲਾ। ਫਰੀਦਾ ਇਟ ਸਿਰਾਣੇ ਭੋਇ ਸਭਨਾ, ਕੀੜਾ ਲੜਿਓ ਮਾਸ। ਕੇਤੜਿਆਂ ਜੁਗ ਬਾਪਰੇ, ਇਕਤ ਪਿਆ ਪਾਸ। ਫਰੀਦਾ ਭੰਨੀ ਘੜੀ ਸਵਨਵੇ, ਛੂਟੇ ਨਗਰ ਲਾਜਾ। ਅਜ਼ਰਾਇਲ ਬਰਿਸਦਾ, ਕੈ ਕਰ ਨਾਠੀ ਆਜਾ। ਫਰੀਦਾ ਭੰਨੀ ਘੜੀ ਸਵਨਵੇ, ਛੂਟੇ ਨਗਰ ਲਾਜਾ। ਜੋ ਸੱਜਣ ਹੋਏ ਭਾਰ ਤੇ, ਸੇ ਕਿਉ